ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵਢਾਉਣ ਲੱਗੇ ਆ ਜੀ ਕਣਕ, ਤੇ ਪਹਿਲਾਂ ਆਪਾਂ ਕਰਾ ਕੇ ਲਿਆਈਏ ਟਰਾਲੇ ਦੀ ਹਵਾ ਚੈੱਕ, ਫਿਰ ਅੱਜ ਵੱਢਾਂਗੇ ਕਣਕ। ਆਹ ਤੱਪੜ ਤੁੱਪੜ ਲਾ ਤੇ ਆ, ਕੱਢਦੇ ਆ ਟਰਾਲਾ ਬਾਹਰ ਫਿਰ। ਲੋ ਵੀ ਮਿੱਤਰੋ, ਭਰਾ ਲਿਆਂਦੀ ਹੁਣ ਹਵਾ ਟਾਇਰਾਂ 'ਚ, ਫੁੱਲ ਕਰਾਤੀ ਪੂਰੀ। ਹੁਣ ਚੱਲਦੇ ਆਂ ਪੈਲੀ 'ਚ। ਚੱਲੀਏ ਵੀ ਮਿੱਤਰਾ?
ਜਾਣਾ ਹੀ ਪੈਣਾ, ਉਹ ਮਸ਼ੀਨ ਵਾਲੇ ਉਡੀਕਣ ਡਏ ਆ।
ਉਡੀਕਣ ਡਏ ਆ? ਬਾਕੀ ਦੂਜੀ ਟਰਾਲੀ ਚੱਲ ਗਈ ਆ?
ਉਹ ਲੈ ਗਿਆ ਰਾਜਾ।
ਅੱਛਾ, ਲੈਣ ਗਏ ਹਲੇ, ਉਹ ਦੂਜੀ ਟਰਾਲੀ ਸਾਡੀ ਆਉਣ ਵਾਲੀ ਹਲੇ। ਕੋਈ ਨਹੀਂ, ਆਪਾਂ ਇਹ ਟਰਾਲਾ ਭਰਾਉਂਦੇ ਓਨਾ ਚਿਰ। ਚਲੋ ਫਿਰ ਚੱਲਦੇ ਆਂ, ਜਾ ਕੇ ਮਿਲਦੇ ਤੁਹਾਨੂੰ ਪੈਲੀ 'ਚ।
ਪੈਲੀ 'ਚ।
ਨਾਲ ਵੇਖੋ ਬੰਦਾ ਕੌਣ ਆ?
ਕਾਸ਼ ਸਹੋਤਾ।
ਕਾਸ਼ ਸਹੋਤਾ। ਅੱਜ ਪੈਣਗੀਆਂ ਧਮਾਲਾਂ ਕਾਸ਼ ਦੀਆਂ ਫਿਰ। ਲੋ ਵੀ ਮਿੱਤਰੋ, ਕੰਬਾਈਨ ਲੱਗ ਗਈ ਆ, ਪਹਿਲਾ ਬੰਬੂ ਕੱਢਤਾ। ਹੁਣ ਦੂਸਰੀ ਟਰਾਲੀ ਆਉਂਦੀ ਆ, ਉਹ ਵੀਰ ਹੋਣੀ ਲੈ ਕੇ ਆਉਂਦੇ ਟਰਾਲੀ। ਹੁਣ ਪਹਿਲਾਂ ਇਹ ਭਰ ਲਈਏ, ਫਿਰ ਉਹ ਵੀ ਭਰਦੇ ਆ। ਅੱਜ ਪਤਾ ਲੱਗੂ ਜ਼ੋਰ ਦਾ। ਲਓ ਵੀ ਮਿੱਤਰੋ, ਆਪਣੀ ਦੂਜੀ ਟਰਾਲੀ ਵੀ ਆ ਗਈ ਆ। ਇੱਕ ਹੋਰ ਟਰਾਲੀ ਲੈ ਕੇ ਆਵਾਂਗੇ। ਉਹ ਬੰਬੂ ਪਿਆ ਹਲੇ। ਉਹ ਲਾ ਦੇ ਤੂੰ ਈ। ਲੋ ਵੀ, ਇੱਧਰ ਕੰਬਾਈਨ ਨਹੀਂ ਲੱਭਣ ਡਈ ਕਿਸੇ ਨੂੰ, ਇੱਧਰ ਕੰਬਾਈਨਾਂ ਹੀ ਕੰਬਾਈਨਾਂ ਹੋ ਗਈਆਂ। ਹੈਂ? ਹੁਣ ਵੀਰ ਹੋਣੀ ਗਏ ਟਰਾਲੀ ਲੈਣ ਦੂਸਰੀ, ਉਹ ਜਾਂਦੇ ਆ। ਇੱਕ ਹੋਰ ਟਰਾਲੀ ਲੈਣ ਗਏ ਘਰੋਂ, ਉਹ ਸਿੰਗਲ ਟਾਇਰੀ ਆਪਣੀ ਟਰਾਲੀ ਪਹਿਲੀ ਸੀ। ਇੱਕ ਆਹ ਟਰਾਲਾ, ਇੱਕ ਉਹ ਲਾਹ ਤਾ ਟਰਾਲਾ ਉੱਥੇ। ਅੱਜ ਸਾਰੇ ਭਰ ਕੇ ਖੜਨੇ ਆ। ਵੱਢਿਆ ਜਾਣਾ ਟੱਕ ਸਾਰਾ।
ਦੋ ਟਰਾਲੀਆਂ ਹੋਰ ਆ ਹਲੇ ਭਰਨ ਵਾਲੀਆਂ। ਬਸ ਇਹ ਭਰ ਜੇ ਲੱਗਾ, ਬਸ ਇਹ ਭਰ ਜੇ ਲੱਗਾ, ਥੋੜਾ ਹੀ ਊਣਾ ਰਹਿ ਗਿਆ ਵਾ। ਇਹ ਹੈਗਾ ਆਪਣਾ 16-7 ਦਾ। ਬਸ ਆਹ ਪਲਾਟ 'ਚ ਲੱਗਣੀ ਆ। ਆਹ ਦੋ ਟਰਾਲੀਆਂ ਆ ਗਈਆਂ ਹੋਰ। ਲਓ ਵੀ ਮਿੱਤਰੋ, ਹੋ ਗਿਆ ਆਪਣੇ ਵਾਲਾ ਫੁੱਲ 16-7 ਦਾ। ਹੁਣ ਲੈਣ ਗਏ ਵੀਰ ਹੁਣੀ ਇੱਕ ਹੋਰ ਟਰਾਲੀ। ਓਨਾ ਚਿਰ ਨੂੰ ਆਹ ਭਰਦੇ ਆ ਆਪਾਂ। ਇੱਕ ਉਹ ਟਰਾਲਾ ਆਪਣਾ ਲੈ ਕੇ ਆਏ, ਇੱਕ ਆਹ ਟਰਾਲੀ ਭਰਨੇ ਓਨਾ ਚਿਰ ਨੂੰ ਆਪਾਂ। ਕੰਬਾਈਨ ਡਈ ਆ ਦੋ ਦੋ। ਉਹ ਬੰਦਾ ਆਪਣਾ ਕਰਨ ਡਿਆ ਸੈੱਟ ਕਣਕ। ਲਓ ਵੀ ਮਿੱਤਰੋ, ਆ ਵੀ ਟਰਾਲਾ ਹੋ ਗਿਆ। ਹੁਣ ਚੱਲਦੇ ਆ ਟਰਾਲੀ 'ਚ। ਲਓ ਵੀ ਮਿੱਤਰੋ, ਹੁਣ ਜਾਣ ਡੇ ਮੰਡੀ ਨੂੰ। ਇੱਕ ਟਰਾਲੀ ਆਪਣੀ ਉਹ ਅੱਗੇ ਅੱਗੇ ਜਾਣ ਡਈ ਆ, ਆਹ ਆਪਾਂ ਲੈ ਕੇ ਜਾਣ ਡੇ ਆ। ਹੁਣ ਮਿਲਦੇ ਆ ਤੁਹਾਨੂੰ ਮੰਡੀ ਵਿੱਚ ਜਾ ਕੇ। ਲਓ ਵੀ ਮਿੱਤਰੋ, ਹੁਣ ਪਹੁੰਚ ਗਏ ਕੰਡੇ ਤੇ। ਹੁਣ ਕਰਾਉਂਦੇ ਆ ਕੰਡਾ ਦੋਵਾਂ ਟਰਾਲੀਆਂ ਦਾ, ਫਿਰ ਲਾਉਂਦੇ ਮੰਡੀ 'ਚ। ਦੇਖੋ ਕਿੰਨਾ ਗਾੜ ਪਿਆ, ਦੋ ਕੰਡੇ, ਦੋਵਾਂ ਦੇ ਗਾੜ ਪਿਆ ਚੰਗਾ।
ਹਾਂ, ਠੀਕ ਹੈ, 12 ਹੀ ਆ।
12-6।
ਬੜੇ ਬੜੇ ਆਉਂਦੇ।
ਨਹੀਂ, ਪਰ ਬੜੀ ਪਕਾਈ।
Very good, very
good, very good.
ਚਲੋ ਹੁਣ ਲਾਉਂਦੇ ਆ ਟਰਾਲੀ ਨੂੰ। ਇਹਦਾ ਹੈਗਾ ਵਾ 12 6, ਦਾ 12 2। ਮੋਇਸਚਰ ਬਹੁਤ ਗੁੱਡ ਆ, ਕਣਕ ਪੂਰੀ ਪੱਕੀ ਆ। ਹਾਂ ਵੀ ਲਾਉਂਦੇ ਟਰਾਲੀ ਫਿਰ। ਕੀ ਕਹਿੰਦੇ, ਕਿੰਨੇ ਟਾਈਮ ਤੱਕ ਲਾ ਦਾਂਗੇ?
ਰਾਮੂ ਦੇ।
ਰਾਮੂ ਡੇ ਲਾਉਣ ਟਰਾਲੀ, ਹੁਣ ਬਾਅਦ ਇਹਦੀ ਵਾਰੀ। ਇੱਕ ਟਰੈਕਟਰ ਗਿਆ ਫਸ, ਥੱਲੇ ਥਾਂ ਕੱਚਾ ਸੀ। ਇੱਕ ਟਰੈਕਟਰ ਹੋ ਗਿਆ ਵਿਹਲਾ, ਥਾਂ ਕੱਚਾ ਸੀ, ਅੱਟ ਲੱਗ ਗਈ। ਲਓ ਵੀ ਮਿੱਤਰੋ, ਹੋ ਗਈ ਟਰਾਲੀ ਵਿਹਲੀ, ਹੁਣ ਚੱਲਦੇ ਆ ਘਰੇ। ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ 'ਚ।